ਕੁਲਦੀਪ ਸਿੰਘ ਔਲਖ ਵੱਲੋਂ ਸਪੋਰਟਸ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ ਨਿਊਜ਼ ਟੀਮ। ਪਹਿਲਾਂ ਚੋਣਵੀਆਂ ਖਬਰਾਂ। ਸਿਡਨੀ ਰੂਸਟਰਜ਼ ਨੇ ਐਨ ਆਰ ਐਲ ਡਬਲਯੂ ਫਾਈਨਲ ਤੋਂ ਪਹਿਲਾਂ ਟੈਰਿਨ ਆਈਕੇਨ ਦੀ ਏ ਸੀ ਐਲ ਸੱਟ ਦੀ ਪੁਸ਼ਟੀ ਕੀਤੀ। ਏ ਐੱਫ਼ ਐੱਲ ਸਟੇਟ ਆਫ਼ ਓਰੀਜਨ ਪੱਛਮੀ ਆਸਟ੍ਰੇਲੀਆ ਨਾਲ ਵਾਪਿਸ ਆਵੇਗਾ। ਐਨ ਐਫ ਐਲ ਹਫਤਾ ਦੂਜਾ: ਡੱਲਾਸ ਨੇ ਰੋਮਾਂਚਕ ਜਿੱਤ ਦਰਜ ਕੀਤੀ, ਸਟੀਲਰਜ਼ ਤੋਂ ਗਲਤੀ। ਏਸ਼ੀਆ ਕੱਪ: ਦੁਬਈ 'ਚ ਭਾਰਤ ਵੱਲੋਂ ਹੱਥ ਨਾ ਮਿਲਾਉਣ 'ਤੇ ਪਾਕਿ ਕਪਤਾਨ ਦਾ ਵਿਰੋਧ। ਫਿਡੇ ਗ੍ਰੈਂਡ ਸਵਿਸ: ਵੈਸ਼ਾਲੀ ਸਾਂਝੀ ਲੀਡ 'ਤੇ ਪ੍ਰਗਨਾਨੰਧਾ ਨੀਮਨ ਤੋਂ ਹਾਰਿਆ। ਟੀ ਟਵੰਟੀ: ਇੰਗਲੈਂਡ ਨੇ ਦੱਖਣੀ ਅਫ਼ਰੀਕਾ ਨੂੰ ਇੱਕ ਸੌ ਛਿਆਲੀ ਦੌੜਾਂ ਨਾਲ ਹਰਾਇਆ। ਹੁਣ ਖ਼ਬਰਾਂ ਵਿਸਥਾਰ ਨਾਲ। ਸਿਡਨੀ ਰੂਸਟਰਜ਼ ਨੇ ਐਨ ਆਰ ਐਲ ਡਬਲਯੂ ਫਾਈਨਲ ਤੋਂ ਪਹਿਲਾਂ ਟੈਰਿਨ ਆਈਕੇਨ ਦੀ ਏ ਸੀ ਐਲ ਸੱਟ ਦੀ ਪੁਸ਼ਟੀ ਕੀਤੀ। ਸਿਡਨੀ ਰੂਸਟਰਜ਼ ਦੀ ਹਾਫਬੈਕ ਟੈਰਿਨ ਆਈਕੇਨ ਏ ਸੀ ਐਲ ਦੀ ਸੱਟ ਕਾਰਨ ਐਨ ਆਰ ਡਬਲਯੂ ਫਾਈਨਲ ਤੋਂ ਬਾਹਰ ਹੋ ਗਈ ਹੈ। ਰੂਸਟਰਜ਼ ਨੇ ਇਸ ਸੀਜ਼ਨ ਵਿੱਚ ਗਿਆਰਾਂ ਮੈਚ ਜਿੱਤੇ, ਪਰ ਆਈਕੇਨ ਆਪਣੀ ਆਖਰੀ ਗੇਮ ਵਿੱਚ ਜ਼ਖਮੀ ਹੋ ਗਈ। ਰੂਸਟਰਜ਼ ਤੇ ਬ੍ਰਿਸਬੇਨ ਬ੍ਰੌਂਕੋਸ ਪੰਜ ਅਕਤੂਬਰ ਨੂੰ ਗ੍ਰੈਂਡ ਫਾਈਨਲ ਲਈ ਖੇਡਣਗੇ। ਆਈਕੇਨ ਦੀ ਸੱਟ ਰੂਸਟਰਜ਼ ਲਈ ਵੱਡਾ ਝਟਕਾ ਹੈ, ਕਿਉਂਕਿ ਉਹ ਟੀਮ ਦੀ ਮੁੱਖ ਖਿਡਾਰਨ ਹੈ। ਉਸ ਦੀ ਏ ਸੀ ਐਲ ਦੀ ਸਰਜਰੀ ਹੋਵੇਗੀ, ਜਿਸ ਕਾਰਨ ਉਹ ਫਾਈਨਲ ਨਹੀਂ ਖੇਡ ਸਕੇਗੀ। ਏ ਐੱਫ਼ ਐੱਲ ਸਟੇਟ ਆਫ਼ ਓਰੀਜਨ ਪੱਛਮੀ ਆਸਟ੍ਰੇਲੀਆ ਨਾਲ ਵਾਪਿਸ ਆਵੇਗਾ। ਏ ਐੱਫ਼ ਐਲ ਨੇ ਸਤਾਈ ਸਾਲਾਂ ਵਿੱਚ ਪਹਿਲੀ ਵਾਰ ਸਟੇਟ ਆਫ਼ ਓਰੀਜਨ ਫੁੱਟਬਾਲ ਦੀ ਵਾਪਸੀ ਦਾ ਐਲਾਨ ਕੀਤਾ ਹੈ। ਏ ਐੱਫ਼ ਐਲ ਦੇ ਮੁੱਖ ਕਾਰਜਕਾਰੀ ਐਂਡਰਿਊ ਡਿਲਨ ਨੇ ਪੁਸ਼ਟੀ ਕੀਤੀ ਕਿ ਪੱਛਮੀ ਆਸਟ੍ਰੇਲੀਆ ਚੌਦਾਂ ਫਰਵਰੀ ਨੂੰ ਪਰਥ ਸਟੇਡੀਅਮ ਵਿੱਚ ਇੱਕ ਇਕੱਲੇ ਪ੍ਰਦਰਸ਼ਨੀ ਮੈਚ ਵਿੱਚ ਵਿਕਟੋਰੀਆ ਦੀ ਮੇਜ਼ਬਾਨੀ ਕਰੇਗਾ। ਇਹ ਉੱਨੀ ਸੌ ਨੜਿੰਨਵੇਂ ਤੋਂ ਬਾਅਦ ਖੇਡੇ ਗਏ ਪਹਿਲੇ ਸੱਚੇ ਰਾਜ ਬਨਾਮ ਏ ਐੱਫ਼ ਐਲ ਮੈਚ ਦੀ ਨਿਸ਼ਾਨਦੇਹੀ ਕਰੇਗਾ, ਜਦੋਂ ਵਿਕਟੋਰੀਆ ਨੇ ਐਮ ਸੀ ਜੀ ਵਿਖੇ ਦੱਖਣੀ ਆਸਟ੍ਰੇਲੀਆ ਨੂੰ ਹਰਾਇਆ। ਵਿਕਟੋਰੀਆ ਅਤੇ ਪੱਛਮੀ ਆਸਟ੍ਰੇਲੀਆ ਉੱਨੀ ਸੌ ਬਿਆਨਵੇਂ ਤੋਂ ਬਾਅਦ ਇੱਕ ਦੂਜੇ ਨਾਲ ਨਹੀਂ ਖੇਡੇ ਹਨ। ਡਿਲਨ ਨੇ ਕਿਹਾ, ਸਟੇਟ ਫੁੱਟਬਾਲ ਸਾਡੀ ਖੇਡ ਦੀਆਂ ਮਹਾਨ ਪਰੰਪਰਾਵਾਂ ਵਿੱਚੋਂ ਇੱਕ ਹੈ। ਪ੍ਰਸ਼ੰਸਕਾਂ ਅਤੇ ਖਿਡਾਰੀਆਂ ਨੇ ਕੁਝ ਸਮੇਂ ਲਈ ਇਸ ਦੀ ਵਾਪਸੀ ਦੀ ਮੰਗ ਕੀਤੀ ਹੈ ਅਤੇ ਅਸੀਂ ਇਸ ਨੂੰ ਵਾਪਸ ਵੇਖ ਕੇ ਬਹੁਤ ਖੁਸ਼ ਹਾਂ। ਡਿਲਨ ਲੰਬੇ ਸਮੇਂ ਤੋਂ ਲੀਗ ਦੀ ਪੇਸ਼ਕਸ਼ ਨੂੰ ਰਵਾਇਤੀ ਸੀਜ਼ਨਾਂ ਤੋਂ ਪਰੇ ਵਧਾਉਣ ਲਈ ਸਟੇਟ ਆਫ਼ ਓਰੀਜਨ ਅਤੇ ਹੋਰ ਮਾਰਕੀ ਫਿਕਸਚਰ ਨੂੰ ਵਾਪਸ ਲਿਆਉਣ ਦੀ ਇੱਛਾ ਨਾਲ ਰਿਕਾਰਡ 'ਤੇ ਰਿਹਾ ਹੈ। ਐਨ ਐਫ ਐਲ ਹਫਤਾ ਦੂਜਾ: ਡੱਲਾਸ ਨੇ ਰੋਮਾਂਚਕ ਜਿੱਤ ਦਰਜ ਕੀਤੀ, ਸਟੀਲਰਜ਼ ਤੋਂ ਗਲਤੀ। ਸੀਜ਼ਨ ਲਈ ਐਨ ਐਫ ਐਲ ਫੁੱਟਬਾਲ ਦਾ ਦੂਜਾ ਐਤਵਾਰ ਨਿਰਾਸ਼ ਨਹੀਂ ਹੋਇਆ ਅਤੇ ਵਿਰੋਧੀਆਂ ਨੇ ਸੁਪਰ ਬਾਊਲ ਦਾ ਇੱਕ ਕਲਾਸਿਕ ਮੈਚ ਤਿਆਰ ਕੀਤਾ। ਹੋਲਾਨੀ ਨੇ ਗੇਂਦ ਨੂੰ ਟਰੈਕ ਕੀਤਾ, ਜੋ ਅੰਤਮ ਲਾਈਨ ਦੇ ਪਾਰ ਘੁੰਮਣ ਤੋਂ ਪਹਿਲਾਂ ਇੱਕ ਅਸੰਭਵ ਸਕੋਰ ਲਈ ਸੀਹਾਕਸ ਨੂੰ ਚੌਵੀ ਤੋਂ ਚੌਦਾਂ ਨਾਲ ਅੱਗੇ ਰੱਖਦਾ ਹੈ।
ਸੀਹਾਕਸ ਨੇ ਸ਼ੁੱਕਰਵਾਰ ਰਾਤ ਨੂੰ ਉਸ ਸੀਨ ਦੀ ਸਮੀਖਿਆ ਕੀਤੀ ਕਿਉਂਕਿ ਇਹ ਇੱਕ ਗੇਮ ਵਿੱਚ ਬਦਲ ਸਕਦਾ ਸੀ। ਕੋਲਸ ਮਾਸਕਟ ਨਾਲ ਪਾਰਟੀ ਐਨ ਐਫ ਐਲ ਵਿੱਚ ਕੁਝ ਚੀਜ਼ਾਂ ਇੱਕ ਚੰਗੇ ਜਸ਼ਨ ਨਾਲੋਂ ਬਿਹਤਰ ਹਨ। ਦੂਜੇ ਹਫ਼ਤੇ ਦਾ ਸਭ ਤੋਂ ਵਧੀਆ ਜਸ਼ਨ ਇੰਡੀਆਨਾਪੋਲਿਸ ਕੋਲਟਸ ਸੇਫਟੀ ਕੈਮਰਨ ਬਾਇਨਮ ਨਾਲ ਸੰਬੰਧਿਤ ਸੀ, ਜਿਸ ਵਿੱਚ ਡੇਨਵਰ ਬਰੋਂਕੋਸ ਕੁਆਟਰਬੈਕ ਬੋ ਨਿਕਸ ਨੂੰ ਰੋਕਿਆ ਗਿਆ ਸੀ। ਉਹ ਮੈਦਾਨ ਤੋਂ ਹੇਠਾਂ ਚਲੇ ਗਏ ਸਨ ਅਤੇ ਈਗਲਸ ਦੇ ਅੰਤਮ ਜ਼ੋਨ ਤੋਂ ਛੇ ਗਜ਼ ਦੀ ਦੂਰੀ 'ਤੇ ਦੂਜੇ ਨੰਬਰ 'ਤੇ ਸਨ। ਬੁਰੋ ਦੂਜੇ ਕੁਆਟਰ ਵਿੱਚ ਆਪਣੇ ਖੱਬੇ ਪੈਰ ਵਿੱਚ ਸੱਟ ਲੱਗਣ ਕਾਰਨ ਮੈਚ ਤੋਂ ਬਾਹਰ ਹੋ ਗਿਆ। ਏਸ਼ੀਆ ਕੱਪ: ਦੁਬਈ 'ਚ ਭਾਰਤ ਵੱਲੋਂ ਹੱਥ ਨਾ ਮਿਲਾਉਣ 'ਤੇ ਪਾਕਿ ਕਪਤਾਨ ਦਾ ਵਿਰੋਧ। ਏਸ਼ੀਆ ਕੱਪ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਜਿੱਤ 'ਤੇ ਕੂਟਨੀਤਕ ਰੁਕਾਵਟ ਦਾ ਅਸਰ ਸੀ। ਪਹਿਲਗਾਮ ਹਮਲੇ ਦੇ ਪੀੜਤਾਂ ਨਾਲ ਇਕਜੁੱਟਤਾ ਦਿਖਾਉਂਦੇ ਹੋਏ ਭਾਰਤੀ ਟੀਮ ਨੇ ਹੱਥ ਮਿਲਾਉਣ ਤੋਂ ਇਨਕਾਰ ਕਰ ਦਿੱਤਾ। ਇਸ ਲਈ ਪਾਕਿਸਤਾਨ ਦੇ ਕਪਤਾਨ ਨੇ ਮੈਚ ਤੋਂ ਬਾਅਦ ਦੇ ਸਮਾਰੋਹ ਦਾ ਬਾਈਕਾਟ ਕੀਤਾ। ਦੁਬਈ ਵਿੱਚ ਮੈਚ ਤੋਂ ਬਾਅਦ ਪਾਕਿਸਤਾਨੀ ਟੀਮ ਨਿਰਾਸ਼ ਸੀ। ਭਾਰਤ ਦੇ ਕਪਤਾਨ ਸੂਰਿਆ ਕੁਮਾਰ ਯਾਦਵ ਦੇ ਮੈਚ ਜਿੱਤਣ ਤੋਂ ਬਾਅਦ ਇਹ ਸਭ ਹੋਇਆ। ਅਸੀਂ ਖੇਡ ਦੇ ਅੰਤ ਵਿੱਚ ਹੱਥ ਮਿਲਾਉਣ ਲਈ ਤਿਆਰ ਸੀ। ਆਪਣੀ ਟੀਮ ਨਾਲ ਖੜ੍ਹੇ ਹੋਣ ਲਈ ਕਪਤਾਨ ਸਲਮਾਨ ਅਲੀ ਆਗਾ ਨੇ ਮੈਚ ਤੋਂ ਬਾਅਦ ਦੀ ਪੇਸ਼ਕਾਰੀ ਵਿੱਚ ਹਿੱਸਾ ਨਹੀਂ ਲਿਆ, ਜਿਸ ਨਾਲ ਪ੍ਰਸਾਰਕਾਂ ਨੂੰ ਗੁੱਸਾ ਆਇਆ। ਇਹ ਤਣਾਅ ਅਪ੍ਰੈਲ ਵਿੱਚ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਵਧਿਆ ਸੀ, ਜਿਸ ਵਿੱਚ ਭਾਰਤ ਨੇ ਪਾਕਿਸਤਾਨ 'ਤੇ ਸਮਰਥਨ ਕਰਨ ਦਾ ਦੋਸ਼ ਲਗਾਇਆ ਸੀ। ਫਿਡੇ ਗ੍ਰੈਂਡ ਸਵਿਸ: ਵੈਸ਼ਾਲੀ ਸਾਂਝੀ ਲੀਡ 'ਤੇ ਪ੍ਰਗਨਾਨੰਧਾ ਨੀਮਨ ਤੋਂ ਹਾਰਿਆ। ਭਾਰਤੀ ਗ੍ਰੈਂਡਮਾਸਟਰ ਆਰ ਵੈਸ਼ਾਲੀ ਨੇ ਐਤਵਾਰ ਨੂੰ ਇੱਥੇ ਫਿਡੇ ਗ੍ਰੈਂਡ ਸਵਿਸ ਦੇ ਮਹਿਲਾ ਵਰਗ ਵਿੱਚ ਦਸਵੇਂ ਅਤੇ ਆਖਰੀ ਦੌਰ ਦੇ ਅੰਤ ਤੋਂ ਬਾਅਦ ਯੂਕਰੇਨ ਦੀ ਸਾਬਕਾ ਵਿਸ਼ਵ ਚੈਂਪੀਅਨ ਮਾਰੀਆ ਮੁਜ਼ੀਚੁਕ ਨੂੰ ਹਰਾਇਆ ਅਤੇ ਸੰਯੁਕਤ ਲੀਡ ਵਿੱਚ ਛਾਲ ਮਾਰੀ। ਵੈਸ਼ਾਲੀ ਜਾਣਦੀ ਸੀ ਕਿ ਉਸ ਨੂੰ ਵਿਵਾਦ ਵਿੱਚ ਰਹਿਣ ਲਈ ਜਿੱਤਣਾ ਪਏਗਾ ਅਤੇ ਸ਼ੁਰੂ ਤੋਂ ਹੀ ਉਸ ਦੀ ਪਹੁੰਚ ਟੂਰਨਾਮੈਂਟ ਦੀ ਸਥਿਤੀ ਦੀ ਜ਼ਰੂਰਤ ਦੇ ਅਨੁਕੂਲ ਸੀ। ਵੈਸ਼ਾਲੀ ਨੇ ਬਤਾਲੀ ਚਾਲਾਂ ਵਿੱਚ ਜਿੱਤ ਪ੍ਰਾਪਤ ਕੀਤੀ ਅਤੇ ਰਾਤੋ-ਰਾਤ ਲੀਡਰ ਕੈਟਰੀਨਾ ਲਾਗਨੋ ਨਾਲ ਸੰਭਾਵਤ ਦਸ ਵਿੱਚੋਂ ਸਾਢੇ ਸੱਤ ਅੰਕਾਂ ਨਾਲ ਲੀਡ ਵਿੱਚ ਸ਼ਾਮਲ ਹੋ ਗਈ। ਜਾਂ ਤਾਂ ਇੱਕ ਜਿੱਤ ਜਾਂ ਡਰਾਅ ਕਾਲੇ ਰੰਗ ਦੇ ਰੂਪ ਵਿੱਚ ਅਤੇ ਉਮੀਦਵਾਰਾਂ ਵਿੱਚ ਇੱਕ ਬਰਥ ਲਈ ਉਸ ਦੀ ਸੰਭਾਵਨਾ ਬਹੁਤ ਚਮਕਦਾਰ ਦਿਖਾਈ ਦੇਵੇਗੀ। ਉਮੀਦਵਾਰਾਂ ਵਿੱਚੋਂ ਇੱਕੋ ਇੱਕ ਭਾਰਤੀ ਅਜੇ ਵੀ ਪ੍ਰਗਨਾਨੰਧਾ ਹੈ, ਜੋ ਸਾਲ ਦੇ ਦੌਰਾਨ ਆਪਣੀ ਕਾਰਗੁਜ਼ਾਰੀ ਲਈ ਯੋਗ ਹੋਣ ਦੀ ਸੰਭਾਵਨਾ ਹੈ। ਟੀ ਟਵੰਟੀ ਇੰਗਲੈਂਡ ਨੇ ਦੱਖਣੀ ਅਫਰੀਕਾ ਨੂੰ ਇੱਕ ਸੌ ਛਿਆਲੀ ਦੌੜਾਂ ਨਾਲ ਹਰਾਇਆ। ਇੰਗਲੈਂਡ ਬਨਾਮ ਦੱਖਣੀ ਅਫਰੀਕਾ ਦੂਜਾ ਟੀ ਟਵੰਟੀ ਵਿੱਚ ਸਾਰੇ ਰਿਕਾਰਡ ਟੁੱਟੇ। ਇੰਗਲੈਂਡ ਨੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦੋ ਵਿਕਟਾਂ ਦੇ ਨੁਕਸਾਨ 'ਤੇ ਤਿੰਨ ਸੌ ਚਾਰ ਦੌੜਾਂ ਬਣਾਈਆਂ। ਜਵਾਬ ਵਿੱਚ ਦੱਖਣੀ ਅਫਰੀਕਾ ਦੀ ਟੀਮ ਸਿਰਫ ਇੱਕ ਸੌ ਅਠਵੰਜਾ ਦੌੜਾਂ ਹੀ ਬਣਾ ਸਕੀ। ਇੰਗਲੈਂਡ ਨੇ ਇੱਕ ਸੌ ਛਿਆਲੀ ਦੌੜਾਂ ਨਾਲ ਮੈਚ ਜਿੱਤ ਕੇ ਸੀਰੀਜ਼ ਇੱਕ ਇੱਕ ਨਾਲ ਡਰਾਅ ਕਰ ਲਈ।
ਇਹ ਟੀ ਟਵੰਟੀ ਕ੍ਰਿਕਟ ਵਿੱਚ ਪਹਿਲੀ ਵਾਰ ਸੀ ਕਿ ਇੰਗਲੈਂਡ ਨੇ ਤਿੰਨ ਸੌ ਤੋਂ ਵੱਧ ਦੌੜਾਂ ਬਣਾਈਆਂ। ਇਹ ਇੰਗਲੈਂਡ ਦਾ ਸਭ ਤੋਂ ਵੱਧ ਤੇ ਹੋਰ ਟੀਮਾਂ ਦਾ ਤੀਜਾ ਸਭ ਤੋਂ ਵੱਧ ਸਕੋਰ ਹੈ। ਇੰਗਲੈਂਡ ਦੇ ਫਿਲ ਸਾਲਟ ਨੇ ਤੂਫਾਨੀ ਪਾਰੀ ਖੇਡੀ। ਉਸ ਨੇ ਮਹਿਜ਼ ਉਨਤਾਲੀ ਗੇਂਦਾਂ ਵਿੱਚ ਸੈਂਕੜਾ ਪੂਰਾ ਕੀਤਾ। ਸਾਲਟ ਨੇ ਸੱਠ ਗੇਂਦਾਂ ਵਿੱਚ ਇੱਕ ਸੌ ਇਕਤਾਲੀ ਦੌੜਾਂ ਦੀ ਨਾਬਾਦ ਪਾਰੀ ਖੇਡੀ। ਦੂਜੇ ਪਾਸੇ ਇਹ ਇੰਗਲੈਂਡ ਵੱਲੋਂ ਇਸ ਵੰਨਗੀ ਵਿੱਚ ਬਣਾਇਆ ਗਿਆ ਸਭ ਤੋਂ ਵੱਧ ਸਕੋਰ ਹੈ। ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।